ਕੁੰਭ ਦੇ ਮੇਲੇ ਦੇ ਵਿੱਚ ਡੁਬਕੀ ਕੱਲੀ ਆਸਥਾ ਦੀ ਨਹੀਂ ਲੱਗ ਰਹੀ, ਸਗੋਂ ਉੱਥੇ ਗਲੈਮਰ ਦੀ ਵੀ ਲੱਗ ਰਹੀ ਹੈ, ਉੱਥੇ ਸੋਸ਼ਲ ਮੀਡੀਆ ਦੀ ਡੁਬਕੀ ਵੀ ਲੱਗ ਰਹੀ ਹੈ, ਉੱਥੇ ਬਿਜ਼ਨਸ ਦੀ ਵੀ ਡੁਬਕੀ ਲੱਗ ਰਹੀ ਹੈ। ਹਾਲਾਂਕਿ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਭ ਦੀ ਸ਼ਰਧਾ ਦਾ ਸਤਿਕਾਰ ਕਰਦੇ ਹਾਂ। ਜਿਹੜੇ ਲੋਕ ਗਏ, ਜਿਹੜੇ ਸ਼ਰਧਾਲੂ ਗਏ ਜਾਂ ਜਿਹੜੇ ਜਾਣਗੇ, ਉਹਨਾਂ ਦਾ ਇਹ ਅਧਿਕਾਰ ਆ, ਉਹਨਾਂ ਦੀ ਆਸਥਾ ਬਹੁਤ ਸਤਿਕਾਰਯੋਗ ਆ ਸਾਡੇ ਲਈ, ਅਸੀਂ ਉਹ ਤੇ ਟਿੱਪਣੀ ਨਹੀਂ ਕਰਦੇ। ਪਰ ਤੁਸੀਂ ਸੋਚ ਕੇ ਦੇਖੋ ਵੀ ਇਸ ਕੁੰਭ ਦੇ ਮੇਲੇ ਦੇ ਵਿੱਚ ਦੋ ਔਰਤਾਂ, ਦੋ ਕੁੜੀਆਂ ਕਿਵੇਂ ਵਾਇਰਲ ਹੋਈਆਂ। ਉਹਦੇ ਵਿੱਚ ਇੱਕ ਮੋਨਾਲੀਜ਼ਾ, ਉਹ ਮੋਨਾਲੀਜ਼ਾ ਜਿਹੜੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਮਾਲਾ ਵੇਚਦੀ ਆ ਤੇ ਅੱਜ ਕੱਲ੍ਹ ਪੰਜਾਬੀ ਮੀਡੀਆ ਤੋਂ ਲੈ ਕੇ ਗੈਰ ਪੰਜਾਬੀ ਤੱਕ ਮੋਨਾਲੀਜ਼ਾ, ਮੋਨਾਲੀਜ਼ਾ, ਉਹਦੀਆਂ ਨੀਲੀਆਂ ਅੱਖਾਂ, ਉਹਦੀਆਂ ਮੋਟੀਆਂ ਅੱਖਾਂ, ਉਹਦੇ ਹੁਸਨ ਤੋਂ ਕੁਰਬਾਨ ਜਾਂਦੇ ਆ ਲੋਕ, ਫੋਟੋਆਂ ਖਿਚਵਾਉਂਦੇ ਆ। ਉਹ ਇਸ ਵੇਲੇ ਸਿਕਿਉਰਿਟੀ ਦੀ ਮੰਗ ਵੀ ਕਰ ਰਹੀ ਆ। ਉਹਦਾ ਲੋਕਾਂ ਨੇ ਉੱਥੇ ਫੋਟੋਆਂ ਖਿਚਵਾ ਖਿਚਵਾ ਬੁਰਾ ਹਾਲ ਕਰਤਾ। ਉਹ ਵਿਚਾਰੀ ਜਾਵੇ ਤਾਂ ਜਾਵੇ ਕਿੱਥੇ? ਮਤਲਬ ਮੋਨਾਲੀਜ਼ਾ, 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 ਇਹ ਗੱਲ ਚੱਲਦੀ ਆ। ਦੂਜੀ ਕੁੜੀ ਹੈਗੀ ਜੀ ਹਰਸ਼ਾ ਰਿਛਾਰੀਆ, ਜਿਹੜੀ ਕਿਸੇ ਵੇਲੇ ਇੱਕ ਟੀਵੀ ਚੈਨਲ ਦੀ ਐਂਕਰ ਵੀ ਸੀ, ਮਾਡਲ ਵੀ ਸੀ, ਐਕਟਰਸ ਸੀ। ਬਾਅਦ ਦੇ ਵਿੱਚ ਜ਼ਿੰਦਗੀ ਨੇ ਮੋੜ ਕੱਟਿਆ ਤੇ ਉਹ ਚਲੀ ਗਈ ਹੈ ਜੀ ਇਸ ਵੇਲੇ ਸਾਧਵੀ ਬਣ ਕੇ ਤੇ ਮਹਾਕੁੰਭ ਦੇ ਵਿੱਚ। ਪਰ ਉਹਨੇ ਹੁਣ ਰੋਂਦੀ ਹੋਈ ਨੇ ਮਹਾਕੁੰਭ ਛੱਡਤਾ। ਖਬਰਾਂ ਉਹਦੇ ਬਾਰੇ ਇਹ ਆ ਕਿ सुंदर साध्वी ने कमाल कर दी, इतनी सुंदर साध्वी कभी देखी ही नहीं, ये साध्वी तो कमाल कर देती है, इसकी मोटी नीली आंखें ऐसी हैं। ਮਤਲਬ ਇਹ ਆ ਵੀ ਉੱਥੇ ਜਿਹੜੇ ਬਹੁਤ ਮਹਾਨ ਸਾਧੂ ਸੰਤ ਹੋਣਗੇ, ਉਹਨਾਂ ਦੀ ਓਨੀ ਖਬਰ ਨਹੀਂ, ਪਰ ਗਲੈਮਰ ਦੀ ਖਬਰ ਕਿੰਨੀ ਉੱਭਰ ਕੇ ਆਉਂਦੀ ਆ। ਹਾਲਾਂਕਿ ਬਹੁਤ ਸਾਰੇ ਸਾਧੂ ਸੰਤਾਂ ਨੇ ਹੁਣ ਤੱਕ ਇਹ ਗੱਲ ਕਹੀ ਹੈ ਕਿ ਭਾਈ ਇਸ ਤਰੀਕੇ ਨਾਲ ਮਹਾਕੁੰਭ ਨੂੰ ਆਪਣੀ ਲੀਹ ਤੋਂ ਭਟਕਾਇਆ ਜਾ ਰਿਹਾ। ਜਿਹੜੇ ਇਨਫਲੂਐਂਸਰ ਆ, ਜਿਹੜੇ ਵਲੌਗਰ ਆ, ਉਹ ਇਹਨੂੰ ਆਪਣੇ ਅਸਲ ਮਕਸਦ ਤੋਂ ਭਟਕਾ ਰਹੇ ਆ। ਤੇ ਇਹਦੇ ਵਿੱਚ ਕੋਈ ਦੋ ਰਾਇਆਂ ਵੀ ਨਹੀਂ ਕਿ ਬਹੁਤ ਸਾਰੇ ਲੋਕ ਸਿਰਫ ਤੇ ਸਿਰਫ ਇਹੋ ਜਿਹੀ ਚੀਜ਼ ਇਹਨਾਂ ਥਾਵਾਂ ਤੇ, ਇਹੋ ਜਿਹੇ ਇਕੱਠਾਂ ਤੇ, ਇਹੋ ਜਿਹੇ ਧਾਰਮਿਕ ਸਮਾਗਮਾਂ ਤੇ, ਇਹੋ ਜਿਹੇ ਸਮਾਜਿਕ ਸਮਾਗਮਾਂ ਦੇ ਉੱਤੇ ਲੱਭਦੇ ਫਿਰਦੇ ਹੁੰਦੇ ਆ ਵੀ ਸਾਡੀ ਚੀਜ਼ ਵਾਇਰਲ ਹੋ ਜੇ। ਜਿਵੇਂ ਇਹ ਦੋ ਕੁੜੀਆਂ ਵਾਇਰਲ ਹੋਈਆਂ, ਉਵੇਂ ਕਦੇ ਕੋਈ ਸਿਧਾਂਤ ਵਾਇਰਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿਵੇਂ ਮੋਨਾਲੀਜ਼ਾ ਚਲੋ ਗਰੀਬ ਪਰਿਵਾਰ ਦੇ ਵਿੱਚੋਂ ਆ, ਉਹਦੀ ਪਛਾਣ ਬਣ ਗਈ, ਪਰ ਉਹਦੀ ਪਛਾਣ ਉਹਦੀ ਰੋਟੀ ਦਾ ਜ਼ਰੀਆ ਵੀ ਬਣੇ ਫੇਰ ਆ। ਇਉਂ ਤਾਂ ਬਹੁਤ ਸਾਰੇ ਹੋਰ ਲੋਕਾਂ ਨੇ ਵੀ ਹਰਸ਼ਾ ਰਿਛਾਰੀਆ ਵਾਂਗੂ ਆਪੋ ਆਪਣਾ ਕਾਰੋਬਾਰ ਛੱਡ ਕੇ ਕਿਸੇ ਨਾ ਕਿਸੇ ਧਰਮ ਨੂੰ ਚੁਣਿਆ ਹੋਣਾ। ਕੋਈ ਅਧਿਆਤਮਵਾਦ ਦੇ ਰਾਹ ਦੇ ਉੱਤੇ ਪਹਿਲਾਂ ਪਿਆ, ਕੋਈ ਹੁਣ ਪਿਆ, ਕੋਈ 2 ਮਹੀਨੇ ਪਹਿਲਾਂ ਪਿਆ ਹੋਣਾ, ਕੋਈ 20 ਸਾਲ ਪਹਿਲਾਂ ਪਿਆ ਹੋਣਾ, ਪਰ ਉਹਨਾਂ ਬੰਦਿਆਂ ਦੀ ਖਬਰ ਕਿਉਂ ਨਹੀਂ ਆਈ? ਕਿਉਂਕਿ ਮੀਡੀਏ ਦੇ ਇੱਕ ਹਿੱਸੇ ਨੂੰ ਵੀ ਗਲੈਮਰ ਚਾਹੀਦਾ ਤੇ ਲੋਕਾਂ ਨੂੰ ਵੀ ਆਪਣੀਆਂ ਅੱਖਾਂ ਸੇਕਣ ਦੇ ਲਈ ਤੇ ਸ਼ਬਦਕ ਤੌਰ ਦੇ ਉੱਤੇ ਸਵਾਦ ਲੈਣ ਦੇ ਲਈ ਇਹਨਾਂ ਨੁਕਤਿਆਂ ਨੂੰ, ਇਹਨਾਂ ਵਿਸ਼ਿਆਂ ਨੂੰ ਉਭਾਰਨ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ। ਮੇਰੀ ਪੰਜਾਬੀ ਮੀਡੀਆ ਨੂੰ, ਨੈਸ਼ਨਲ ਮੀਡੀਆ ਨੂੰ ਇੱਕ ਬੇਨਤੀ, ਇੱਕ ਸਵਾਲ ਆ ਵੀ ਜਿਵੇਂ ਤੁਸੀਂ ਮੋਨਾਲੀਜ਼ਾ ਦੀਆਂ ਅੱਖਾਂ ਦੀ ਖਬਰ ਕੀਤੀ, ਤੁਸੀਂ ਉਵੇਂ ਖਨੌਰੀ ਬਾਰਡਰ ਦੀ ਖਬਰ ਕੀਤੀ? ਤੁਸੀਂ ਕਦੇ ਮੋਹਾਲੀ ਦੇ ਵਿੱਚ ਲੱਗੇ ਹੋਏ ਬੰਦੀ ਸਿੰਘਾਂ ਦੇ ਮੋਰਚੇ ਦੀ ਖਬਰ ਕੀਤੀ? ਤੁਸੀਂ ਕਦੇ ਸਮਾਣੇ ਦੇ ਵਿੱਚ ਇੱਕ ਮੋਬਾਈਲ ਟਾਵਰ ਦੇ ਉੱਤੇ ਚੜ੍ਹੇ ਹੋਏ ਗੁਰਜੀਤ ਸਿੰਘ ਖਾਲਸਾ ਦੀ ਖਬਰ ਕੀਤੀ, ਜਿਹੜਾ ਕਿ ਬੰਦੀ ਸਿੰਘਾਂ ਦੇ ਬਾਰੇ ਗੱਲ ਕਰ ਰਿਹਾ, ਜਿਹੜਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਖਿਲਾਫ ਸੰਘਰਸ਼ ਕਰ ਰਿਹਾ? ਨਹੀਂ।
ਕਿਉਂਕਿ ਇਹਨਾਂ ਖਬਰਾਂ ਦੇ ਵਿੱਚੋਂ ਗਲੈਮਰ ਨਹੀਂ ਲੱਭਦਾ, ਇਹਨਾਂ ਖਬਰਾਂ ਦੇ ਵਿੱਚੋਂ ਰਸ ਨਹੀਂ ਮਿਲਦਾ, ਇਹਨਾਂ ਖਬਰਾਂ ਦੇ ਵਿੱਚੋਂ ਖੂਬਸੂਰਤੀ ਨਹੀਂ ਨਿਕਲ ਕੇ ਆਉਂਦੀ। ਇਹ ਸਿਧਾਂਤਕ ਗੱਲ ਆ, ਉਹ ਗਲੈਮਰ ਦੀ ਗੱਲ ਆ। ਤੇ ਜਿੱਥੇ ਗਲੈਮਰ ਹੋਵੇ, ਉੱਥੇ ਆਮ ਲੋਕ ਡੁੱਲਦੇ ਆ, ਉੱਥੇ ਆਮ ਲੋਕ ਲਿਟਦੇ ਆ, ਉੱਥੇ ਆਮ ਲੋਕ ਸ਼ਬਦਕ ਤੌਰ ਦੇ ਉੱਤੇ ਜਾਂ ਅੱਖਾਂ ਦੇ ਤੌਰ ਦੇ ਉੱਤੇ ਰਸ ਮਾਣਦੇ ਆ। ਇਸੇ ਕਰਕੇ, ਨਹੀਂ ਤਾਂ ਦੇਖੋ, ਬਹੁਤ ਸਾਰੇ ਹੋਰ ਲੋਕ ਵੀ ਵੱਖ-ਵੱਖ ਥਾਵਾਂ ਤੇ ਜਾਂਦੇ ਆ, ਪਰ ਜਿੱਥੇ ਜਿਹਦੀ ਗੱਲ ਅਟਕ ਗਈ, ਜਿਹਦੀ ਸੂਈ ਜਿੱਥੇ ਖੜ ਗਈ, ਉਹਨੇ ਉਹਨੂੰ ਚੱਕ ਲਿਆ, ਉਸ ਵਿਸ਼ੇ ਨੂੰ ਅਪਣਾ ਲਿਆ। ਸਾਨੂੰ ਮੋਨਾਲੀਜ਼ਾ ਦੇ ਉੱਤੇ ਕੋਈ ਹਰਖ ਨਹੀਂ, ਉਹ ਤਾਂ ਇੱਕ ਸਧਾਰਨ ਕੁੜੀ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਉਹਨੂੰ ਫਿਲਮਾਂ 'ਚ ਵੀ ਕੰਮ ਮਿਲੇ। ਪਰ ਲੱਭਤ ਕਿਵੇਂ ਹੋਈ ਆ, ਗੱਲ ਇਹ ਆ। ਸਾਨੂੰ ਹਰਸ਼ਾ ਰਿਛਾਰੀਆ ਦੇ ਉੱਤੇ ਵੀ ਕੋਈ ਹਰਖ ਨਹੀਂ, ਉਹਦਾ ਸੋਹਣਾ ਕੰਮ ਚੱਲੇ, ਦੁਨੀਆ ਦੇ ਵਿੱਚ ਬੜੇ ਕੰਮ ਚੱਲੀ ਜਾਂਦੇ, ਉਹਦਾ ਵੀ ਕੰਮ ਚੱਲੇ, ਪਰ ਲੱਭਤ ਕਿਵੇਂ ਕੀਤੀ ਆ? ਜਿਹੜੀ ਸਿਧਾਂਤਕ ਥਾਂ, ਜਿਹੜੇ ਆਸ਼ੇ ਤਹਿਤ, ਜਿਹੜੇ ਮਿਸ਼ਨ ਤਹਿਤ, ਜਿਹੜੀ ਸੋਚ ਤਹਿਤ, ਜਿਹੜੀ ਆਸਥਾ ਤਹਿਤ, ਜਿਹੜੀ ਵੀ ਗੱਲਬਾਤ ਤਹਿਤ, ਅਧਿਆਤਮਵਾਦ ਦੇ ਤਹਿਤ ਉੱਥੇ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਜਾਂਦੇ ਮਹਾਕੁੰਭ ਦੇ ਵਿੱਚ, 10 ਕਰੋੜ ਲੋਕਾਂ ਦੀ ਗੱਲ ਘੱਟ ਤੇ ਦੋ ਕੁੜੀਆਂ ਦੀ ਗੱਲ ਵੱਧ। ਇੱਥੋਂ ਮੀਡੀਆ ਦਾ ਵੀ ਪਤਾ ਲੱਗ ਜਾਂਦਾ ਵੀ ਉਹਨੂੰ ਕੀ ਚਾਹੀਦਾ, ਇੱਥੋਂ ਆਮ ਲੋਕਾਂ ਦੇ ਦੇਖਣ ਦੇ ਸਵਾਦ ਦਾ, ਸੁਣਨ ਦੇ ਸਵਾਦ ਦਾ ਵੀ ਪਤਾ ਲੱਗ ਜਾਂਦਾ ਵੀ ਉਹਨਾਂ ਨੂੰ ਕੀ ਚਾਹੀਦਾ। ਇੱਥੇ ਸਾਰਾ ਕੁਝ ਕਲੀਅਰ ਹੋ ਜਾਂਦਾ। ਤੇ ਸਾਡੇ ਦੇਸ਼ ਦੇ ਮੀਡੀਆ ਦੇ ਲਈ ਸਿਧਾਂਤਕ ਖਬਰਾਂ, ਸੰਘਰਸ਼ਸ਼ੀਲ ਧਿਰਾਂ ਦੀਆਂ ਖਬਰਾਂ, ਲੋਕ ਘੋਲਾਂ ਦੀ ਅਗਵਾਈ ਕਰਦਿਆਂ ਦੀਆਂ ਖਬਰਾਂ, ਇਹ ਬਹੁਤ ਛੋਟੀਆਂ ਰਹਿ ਜਾਂਦੀਆਂ। ਲੋਕਾਂ ਦੇ ਮਸਲਿਆਂ ਦੀਆਂ ਜਾਣਕਾਰੀਆਂ ਛੋਟੀਆਂ ਰਹਿ ਜਾਂਦੀਆਂ, ਪਰ ਇਹ ਖਬਰ ਬਹੁਤ ਵੱਡੀ ਬਣਦੀ ਆ। उसकी आंखें नीली हैं, वो बड़ी खूबसूरत लग रही है, उसने अपना फिल्मी कैरियर छोड़ दिया, वो सबसे सुंदर साध्वी है, उसको देखकर तो लोगों का जमावड़ा लग जाता है। ਬਸ ਇਸੇ ਚੱਕਰ ਦੇ ਵਿੱਚ ਹੀ ਹੈ ਸਾਰਾ ਮੀਡੀਆ ਵੀ ਜਿਵੇਂ ਗਿਆ ਹੀ ਸਿਰਫ ਤੇ ਸਿਰਫ ਪ੍ਰਯਾਗਰਾਜ ਦੇ ਵਿੱਚ ਇਸ ਕਰਕੇ ਹੋਵੇ। ਬਾਕੀ ਤੁਸੀਂ ਗਏ ਹੋ, ਜ਼ਿੰਦਾਬਾਦ ਰਹੋ। ਜਿਹੜੀ ਸੰਗਤ, ਜਿਹੜੇ ਸ਼ਰਧਾਲੂ ਜਾ ਰਹੇ ਆ, ਉਹਨਾਂ ਦੀ ਸ਼ਰਧਾ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ।